ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਵੀਡੀਓ 'ਚ ਆਪਾਂ ਦਰਸ਼ਨ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਬਿਵਾਨਗੜ੍ਹ ਦੇ। ਸੋ ਇਹ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਦੇ, ਤੇ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਮੈਂ ਇੱਥੇ ਦਾ ਤੁਹਾਨੂੰ ਇਤਿਹਾਸ ਵੀ ਸਾਂਝਾ ਕਰਦਾ। ਸੋ ਇੱਥੇ ਦਾ ਇਤਿਹਾਸ ਹੈ ਜੀ ਜੋ ਗੁਰਦੁਆਰਾ ਸਾਹਿਬ ਦੇ ਉੱਤੇ ਦਰਸਾਇਆ ਗਿਆ ਵਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਯਾਦਗਾਰ ਸ਼ਹੀਦੀ ਸਥਾਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ। ਇਤਿਹਾਸਿਕ ਗੁਰਦੁਆਰਾ ਸ੍ਰੀ ਬਿਵਾਨਗੜ੍ਹ ਸਾਹਿਬ ਛਾਉਣੀ ਬਾਬਾ ਛਾਉਣੀ ਬੁੱਢਾ ਦਲ ਫਤਿਹਗੜ੍ਹ ਸਾਹਿਬ। 1704 ਈਸਵੀ ਜ਼ਾਲਮ ਮੁਗਲ ਸਰਕਾਰ ਨੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਬੜੀ ਬੇਰਹਿਮੀ ਨਾਲ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਾਲੇ ਸਥਾਨ 'ਤੇ ਸ਼ਹੀਦ ਕਰ ਦਿੱਤਾ ਸੀ। ਸ਼ਹੀਦੀਆਂ ਪਾ ਜਾਣ ਤੋਂ ਬਾਅਦ ਭਾਈ ਮੋਤੀ ਰਾਮ ਮਹਿਰਾ ਜੀ ਨੇ ਸਾਰੀ ਵਾਰਦਾਤ ਬਾਰੇ ਗੱਲਬਾਤ ਮਾਤਾ ਗੁਜਰ ਕੌਰ ਜੀ ਨੂੰ ਸੁਣਾਈ। ਮਾਤਾ ਜੀ ਨੇ ਇਹ ਬਚਨ ਸੁਣ ਕੇ ਵਾਹਿਗੁਰੂ ਜੀ ਦਾ ਹੁਕਮ ਮੰਨਦੇ ਹੋਏ ਅਰਦਾਸ ਕੀਤੀ, ਤੇਰਾ ਕੀਏ ਮੀਠਾ ਲਾਗੇ ਦੇ ਕਥਨ ਅਨੁਸਾਰ ਸਰੀਰ ਤਿਆਗ ਦਿੱਤਾ ਤੇ ਜ਼ਾਲਮਾਂ ਨੇ ਤਿੰਨੋਂ ਪਵਿੱਤਰ ਸਰੀਰ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਨਾਲ ਵਗਦੀ ਹਸਲਾ ਨਦੀ ਦੇ ਕੰਢੇ ਸੰਘਣੇ ਜੰਗਲਾਂ ਵਿੱਚ ਇਸ ਸਥਾਨ 'ਤੇ ਸੁੱਟ ਦਿੱਤੇ ਸਨ, ਜਿਸ ਵਿੱਚ ਭਿਆਨਕ ਮਾਰਖੋਰੇ ਜੰਗਲੀ ਜਾਨਵਰ ਰਹਿੰਦੇ ਸਨ। ਇਹਨਾਂ ਜਾਨਵਰਾਂ ਤੋਂ ਪਵਿੱਤਰ ਸਰੀਰਾਂ ਦੀ ਰਾਖੀ ਇੱਕ ਬੱਬਰ ਸ਼ੇਰ ਨੇ 48 ਘੰਟੇ ਤੱਕ ਇਸ ਸਥਾਨ 'ਤੇ ਕੀਤੀ। ਦੀਵਾਨ ਟੋਡਰਮੱਲ ਅਤੇ ਸੰਗਤਾਂ ਨੇ ਇੱਥੇ ਆ ਕੇ ਪਵਿੱਤਰ ਸਰੀਰਾਂ ਦੀ ਸੰਭਾਲ ਕੀਤੀ। ਇੱਥੇ ਸਰੀਰਾਂ ਦਾ ਇਸ਼ਨਾਨ ਕਰਵਾ ਕੇ ਦੀਵਾਨ ਵਿੱਚ ਸਜਾ ਕੇ ਜਿਸ ਪਵਿੱਤਰ ਸਥਾਨ 'ਤੇ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਸੁਸ਼ੋਭਿਤ ਹੈ, ਇਸ ਹੀ ਸਥਾਨ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਤੋਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਸੰਸਕਾਰ ਲਈ ਲਿਜਾਇਆ ਗਿਆ। ਉਸੇ ਸਮੇਂ ਤੋਂ ਹੀ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਦੁਨੀਆ ਭਰ ਵਿੱਚ ਮਸ਼ਹੂਰ ਹੈ। ਜ਼ਾਲਮ ਸੂਬੇ ਨੇ ਸੰਸਕਾਰ ਕਰਨ ਲਈ ਦੀਵਾਨ ਟੋਡਰਮੱਲ ਕੋਲੋਂ ਖੜੀਆਂ ਮੋਹਰਾਂ ਲੈ ਕੇ ਜਗ੍ਹਾ ਦਿੱਤੀ। ਸਾਧ ਸੰਗਤ ਜੀ, ਭੋਰਾ ਸਾਹਿਬ ਦੇ ਦਰਸ਼ਨ ਕਰੋ। ਸੋ ਇਹ ਹੈ ਜੀ ਇੱਥੇ ਦਾ ਇਤਿਹਾਸ, ਤੇ ਆਪਾਂ ਚੱਲਦੇ ਹਾਂ ਅੰਦਰ, ਕਰਦੇ ਹਾਂ ਦਰਸ਼ਨ, ਤੇ ਆਪਾਂ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਦੇ। ਸੋ ਆਪਾਂ ਜੋੜੇ ਜਮ੍ਹਾਂ ਕਰਵਾ ਕੇ ਅੰਦਰ ਆ ਗਏ ਹੋਏ ਹਾਂ ਜੀ ਇਸ ਟਾਈਮ, ਤੇ ਦਰਸ਼ਨ ਕਰਦੇ ਹਾਂ, ਤੁਹਾਨੂੰ ਵੀ ਕਰਵਾਉਂਦੇ ਹਾਂ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਦੇ। ਨਿਸ਼ਾਨ ਸਾਹਿਬ ਦੀ ਇੱਥੇ ਸੇਵਾ ਚੱਲ ਰਹੀ ਹੈ ਜੀ। ਇਤਿਹਾਸਿਕ ਸਥਾਨ 'ਤੇ ਕਰੋ ਤੁਸੀਂ ਦਰਸ਼ਨ, ਤੇ ਅੰਦਰੋਂ ਵੀ ਮੈਂ ਹੋ ਸਕਿਆ ਤਾਂ ਤੁਹਾਨੂੰ ਦਰਸ਼ਨ ਕਰਵਾਵਾਂਗਾ।
ਦਰਸ਼ਨ ਕਰਕੇ ਆਪਾਂ ਆ ਗਏ ਹੋਏ ਹਾਂ ਜੀ ਗੁਰਦੁਆਰਾ ਸਾਹਿਬ ਤੋਂ ਬਾਹਰ, ਤੇ ਹੁਣ ਮੈਂ ਤੁਹਾਨੂੰ ਇੱਥੇ ਦੀ ਦਿਖਾਣਾ ਮਾਰਕੀਟ।
ਸਾਡੇ ਚਾਰ ਮੁੰਡੇ ਉੱਧਰ ਲੈ ਚਾਰ ਉਧਰੋਂ ਆਦੇ ਵੰਡ ਵਰਤ ਕੇ ਕਰ ਲੋ।
ਸਾਰੀਆਂ ਉਰੇ ਦੁਕਾਨਾਂ ਲੱਗੀਆਂ ਹੋਈਆਂ, ਲੱਕੜ ਦਾ ਸਮਾਨ ਵੀ ਕਾਫੀ ਮਿਲਦਾ ਵਾ। ਦੇਖ ਲਓ ਮਾਰਕੀਟ ਤੋਂ ਸਾਰੇ ਖਿਡੌਣਿਆਂ ਦੀ ਦੁਕਾਨਾਂ ਆ ਜਾਂਦੀਆਂ ਨੇ ਜੀ। ਅੱਜ ਦੀ ਵੀਡੀਓ ਮੈਂ ਇੱਥੇ ਹੀ ਕਲੋਜ਼ ਕਰਦਾ ਜੀ। ਜੇ ਵਧੀਆ ਲੱਗੀ ਤਾਂ ਲਾਈਕ ਕਰਿਓ। ਮਿਲਦਾ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ।